ਹਰ ਜਸਿਕਾਇਓ ਸੰਤ ਜਨ ਮਿਲ ਹਰ ਜਸਿਕਾਇਓ ਸੰਤ ਜਨ ਮਿਲ ਸ੍ਰੀ ਵਾਹਿ ਹੈ ਗੁਰੂ ਜੀ ਸੋਰਠ ਮਹਾਲਾ ਪੰਜਵਾ ਕਰ ਤੀਜਾ ਦੂਪਦੇ ਇੱਕ ਓੰਕਾਰ ਸਤਗੁਰ ਪਰਸਾਦ ਆ ਰਾਮਦਾਸ ਸੁਰੋ ਵਰਨਾਤੇ ਸਾਬੇ ਉਤਰੇ ਪਾਪ ਕੁਮਾਤੇ ਨਿਰਮਲ ਹੋਏ ਕਰੇ ਈਸ਼ ਨਾਨ ਨਿਰਮਲ ਹੋਏ ਕਰੇ ਈਸ਼ ਨਾਨ ਗੁਰਪੂਰੇ ਕੀਨੇ ਦਾਨ RAMDAS RO VARNATE ਸਭ ਉਤਰੇ ਪਾਪ ਕੁਮਾਤੇ ਨਿਰਮਲ ਹੋਏ ਕਰੇ ਸ਼ਨਨ ਗੁਰਪੂਰੇ ਕੀਨੇ ਦਾਨ ਸਭ ਕੁਸਲ ਖੇਮ ਪ੍ਰਵਤਾਰੇ ਸਹੀ ਸਲਾਮਤ ਸਭ ਥੋਕ ਉਬਾਰੇ ਕੁਰ ਕਾ ਸ਼ਬਦ ਵਿੱਚਾਰੇ ਰਹਾ ਸਾਧ ਸੰਗ ਮਲ ਲਾਥੀ ਪਾਰ ਬ੍ਰਹਮ ਭਇਓ ਸਾਥੀ ਨਨਕ ਨਾਮ ਧਿਆਇਆ ਆਦਿ ਪੁਰਖ ਪ੍ਰਭ ਪਾਇਆ ਸਾਧ ਸੰਗ ਮਲ ਲਾਥੀ ਪਾਰ ਬ੍ਰਹਮਉ ਭਇਓ ਸਾਥੀ ਨਾਨਕ ਨਾਮ ਧਿਆਇਆ ਦੇ ਪੁਰਖ ਪ੍ਰਭ ਪਾਇਆ